ਜੀ ਹਾਂ ਦੋਸਤੋ, ਪ੍ਰਵੀਨ ਕੌਰ ਸਿੱਧੂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਅੱਜ ਵੀਰਤਾ ਦਿਵਸ ਉੱਪਰ ਜੋ ਹੈ ਇਹਨਾਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ। ਮੈਂ ਦੋ ਲਾਈਨਾਂ ਸਿਜਦਾ ਵਜੋਂ ਇਹਨਾਂ ਨੂੰ ਭੇਂਟ ਕਰਦੀ ਹਾਂ। ਵਾਰ ਕੇ ਜਾਨ ਚੱਲਿਆ ਹਾਂ ਦੇਸ਼ ਦੀ ਖਾਤਰ, ਵਾਰ ਕੇ ਜਾਨ ਚੱਲਿਆ ਹਾਂ ਦੇਸ਼ ਦੀ ਖਾਤਰ, ਖਾਰੇ ਹੰਝੂ ਡੋਲ੍ਹ ਕੇ ਮੇਰੀ ਕੁਰਬਾਨੀ ਨੂੰ ਕਮਜ਼ੋਰ ਨਾ ਕਰ, ਬਣ ਹੌਸਲਾ ਮੇਰਾ, ਬਣ ਹੌਸਲਾ ਮੇਰਾ, ਦੇ ਆਖਰੀ ਸਲਾਮੀ, ਮੈਂ ਵਤਨ ਖਾਤਰ ਕੁਝ ਕਰਕੇ ਜਾ ਰਿਹਾ ਹਾਂ, ਮੈਂ ਵਤਨ ਖਾਤਰ ਆਪਣੀ ਜਾਨ ਦੇ ਕੇ ਜਾ ਰਿਹਾ ਹਾਂ। ਜੀ ਹਾਂ ਦੋਸਤੋ, ਇਹ ਲਫ਼ਜ਼ ਕਿਸੇ ਅਜਿਹੇ ਬਹਾਦਰ ਵਿਅਕਤੀ ਦੇ ਹੋ ਸਕਦੇ ਹਨ ਜਿਸ ਨੇ ਹੌਸਲੇ ਬੁਲੰਦ ਹਨ। ਸੋ ਇੱਕ ਫੌਜੀ ਦੇ ਹੀ ਅਜਿਹੇ ਲਫ਼ਜ਼ ਹੋ ਸਕਦੇ ਹਨ। ਕਾਲੀਧਾਰ ਦੀ ਧਰਤੀ ਉੱਪਰ ਜੋ ਵੀ ਵਾਪਰਿਆ, ਉਹ ਸਾਨੂੰ ਸਾਡੇ ਕੈਪਟਨ ਜਸਵੰਤ ਸਿੰਘ ਜੀ ਨੇ ਦੱਸਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਉਹਨਾਂ ਦੀ ਬਦੌਲਤ ਹੀ ਮੈਂ ਤੁਹਾਡੇ ਨਾਲ ਆਪਣੇ ਸ਼ਹੀਦਾਂ ਨੂੰ ਕੁਝ ਪਿਆਰ ਦੇ ਲਫ਼ਜ਼ ਜਿਹੜੇ ਆ, ਉਹ ਸ਼ਰਧਾਂਜਲੀ ਦੇ ਰੂਪ ਵਿੱਚ ਜਿਹੜੇ ਉਹ ਸਾਂਝੇ ਕਰ ਰਹੀ ਹਾਂ। ਇਹ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਹਨ, ਦੇਸ਼ ਦੇ ਸੇਵਕ ਹਨ, ਜਿਨ੍ਹਾਂ ਉੱਪਰ ਪੂਰੇ ਦੇਸ਼ ਨੂੰ ਸਦਾ ਹੀ ਮਾਣ ਰਹਿੰਦਾ ਹੈ। ਚਾਹੇ ਉੱਚੀਆਂ ਚੋਟੀਆਂ ਨੂੰ ਸਰ ਕਰਨਾ ਹੋਏ, ਚਾਹੇ ਡੂੰਘੇ ਖਾਈਆਂ ਦੇ ਵਿੱਚ ਜਾਣਾ ਹੋਵੇ, ਜਾਂ ਉੱਥੇ ਆਪਣੇ ਦੇਸ਼ ਦੀ ਖਾਤਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਹੋਵੇ, ਜਾਂ ਮਘਦਾ ਰੇਗਿਸਤਾਨ ਹੋਏ, ਬਰਫੀਲੇ ਤੂਫਾਨ ਹੋਣ, ਪਾਣੀ ਦੇ ਵਿੱਚ ਹੋਵੇ, ਚਾਹੇ ਆਸਮਾਨ ਦੇ ਉੱਪਰ ਹੋਣ, ਕਿਤੇ ਵੀ ਹੋਣ, ਇਹ ਹਮੇਸ਼ਾ ਹੀ ਆਪਣੀ ਬਾਜ਼ ਦੀ ਨਜ਼ਰ ਰੱਖਦੇ ਹਨ ਅਤੇ ਦੇਸ਼ ਨੂੰ ਬਚਾਉਣ ਦੇ ਲਈ ਹਰ ਹੀਲੇ ਆਪਣੀ ਕੁਰਬਾਨੀ ਵੀ ਦਿੰਦੇ ਹਨ ਅਤੇ ਸਤਰਕ ਰਹਿੰਦੇ ਹਨ। ਸੋ ਇਹਨਾਂ ਦਾ ਦੇਣ ਅਸੀਂ ਸੱਚਮੁੱਚ ਨਹੀਂ ਦੇ ਸਕਦੇ, ਕਿਉਂਕਿ ਇਹ ਉਹ ਬਹਾਦਰ ਹਨ ਜਿਨ੍ਹਾਂ ਦੇ ਹੌਸਲੇ ਬਹੁਤ ਉੱਚੇ ਹਨ। ਔਰ ਅੱਜ ਅਸੀਂ ਘਰਾਂ ਦੇ ਵਿੱਚ ਸਾਡੇ ਬੱਚੇ, ਅਸੀਂ ਜਾਂ ਜੋ ਵੀ ਸਾਰੇ ਸੇਫ ਹਾਂ ਤਾਂ ਸਿਰਫ ਇਹਨਾਂ ਬਹਾਦਰ ਯੋਧਿਆਂ ਦੀ ਖਾਤਰ। ਸੋ ਅੱਜ ਵੀਰਤਾ ਦਿਵਸ ਉੱਪਰ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਕੋਟ ਕੋਟ ਨਮਨ। ਸੋ ਮੈਂ ਕੁਝ ਲਫ਼ਜ਼ਾਂ ਨਾਲ, ਕੁਝ ਪਿਆਰ ਦੇ ਲਫ਼ਜ਼ਾਂ ਨਾਲ ਇਹਨਾਂ ਨੂੰ ਸ਼ਰਧਾਂਜਲੀ ਦੇ ਰਹੀ ਹਾਂ। ਦੇਸ਼ ਦੀ ਖਾਤਰ ਵਾਰ ਕੇ ਜਾਨਾਂ, ਦੇਸ਼ ਦੀ ਖਾਤਰ ਵਾਰ ਕੇ ਜਾਨਾਂ, ਫਿਰ ਵੀ ਹੱਸਦੇ ਰਹਿੰਦੇ ਨੇ। ਮੇਰੇ ਦੇਸ਼ ਦੇ ਜਵਾਨ ਯੋਧੇ ਦੇਸ਼ ਦੀ ਰਾਖੀ ਕਰਦੇ ਨੇ। ਸੀਸ ਕਟਾਉਂਦੇ ਦੇਸ਼ ਦੀ ਖਾਤਰ, ਸੀਸ ਕਟਾਉਂਦੇ ਦੇਸ਼ ਦੀ ਖਾਤਰ, ਵਤਨ ਦੀ ਖਾਤਰ ਛੱਡਣ ਪਰਿਵਾਰ, ਤਾਂ ਹੀ ਤਾਂ ਇਹ ਸ਼ਹੀਦ ਕਹਾਉਂਦੇ ਨੇ। ਵੀਰ ਅਜੀਤ ਨੇ ਆਖਰੀ ਦਮ ਤੱਕ ਹਿੰਮਤ ਰੱਖੀ ਬਰਕਰਾਰ, ਵੀਰ ਅਜੀਤ ਨੇ ਆਖਰੀ ਦਮ ਤੱਕ ਹਿੰਮਤ ਰੱਖੀ ਬਰਕਰਾਰ, ਧਰਮ ਸਿੰਘ ਨੇ ਵਿੱਚ ਮੈਦਾਨੇ ਪਾ ਦਿੱਤੀ ਆ ਕੇ ਧਮਾਲ।
ਦਇਆ ਸਿੰਘ ਨੇ ਲਲਕਾਰ ਕੇ ਦੁਸ਼ਮਣ, ਦਇਆ ਸਿੰਘ ਨੇ ਲਲਕਾਰ ਕੇ ਦੁਸ਼ਮਣ ਮਾਰੇ ਮੈਦਾਨ ਦੇ ਵਿਚਕਾਰ। ਬੁੱਧ ਸਿੰਘ ਤੇ ਨੰਦ ਗੋਪਾਲ ਕਰ ਗਏ ਵਿੱਚ ਮੈਦਾਨੇ ਕਮਾਲ। ਲੜੇ ਬੜੀ ਬਹਾਦਰੀ ਦੇ ਨਾਲ, ਸ਼ਾਲਾ ਵਤਨ ਤਾਹੀਓਂ ਵਸਦਾ, ਕਰਦੇ ਰਾਖੀ ਦਿਨ ਤੇ ਰਾਤ। ਮੈਂ ਜਾਵਾਂ ਵਾਰੇ ਇਹਨਾਂ ਵੀਰਾਂ ਤੋਂ, ਜੋ ਦਿੰਦੇ ਨੇ ਸਦਾ ਬਲੀਦਾਨ, ਜੋ ਦਿੰਦੇ ਨੇ ਸਦਾ ਬਲੀਦਾਨ। ਸੋ ਕੈਪਟਨ ਜਸਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਨਾਂ ਵੀਰਾਂ ਨੂੰ, ਸ਼ਹੀਦਾਂ ਨੂੰ ਮੇਰਾ ਕੋਟ ਕੋਟ ਪ੍ਰਣਾਮ, ਜਿਨ੍ਹਾਂ ਦੀ ਸਦਕਾ ਅੱਜ ਅਸੀਂ ਹਾਂ, ਸਾਡੀ ਹੋਂਦ ਹੈ। ਸੋ ਵੀਰਤਾ ਦਿਵਸ ਦੀਆਂ ਬਹੁਤ ਬਹੁਤ ਤੁਹਾਨੂੰ, ਚੜ੍ਹਦੀ ਕਲਾ 'ਚ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਮੈਂ ਬਲਜਿੰਦਰ ਕੌਰ ਕਲਸੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ ਤੋਂ ਕਾਲੀਧਾਰ ਬਟਾਲੀਅਨ ਦੇ ਸੂਰਵੀਰ ਯੋਧਿਆਂ ਨੂੰ ਸਥਾਪਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਦੀ ਬਹਾਦਰੀ ਦੇ ਸਦਕਾ ਅਸੀਂ ਦੇਸ਼ ਦੇ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਾਂ। ਮੈਂ ਅਕਸਰ ਹੀ ਦੋ ਲਾਈਨਾਂ ਬੋਲ ਕੇ ਹੌਸਲਾ ਅਫਜ਼ਾਈ ਦਿੰਦੀ ਹੁੰਦੀ ਹਾਂ ਕਿ ਹੁਨਰ ਦੇ ਅੰਦਰ ਜੋਸ਼, ਹੋਸ਼ ਤੇ ਹਿੰਮਤ ਹੋਵੇ ਜਿੱਤਣ ਦੀ, ਕੋਈ ਅੰਗਹੀਣ ਵੀ ਮੰਜ਼ਿਲ ਤੇ ਤਖਤੀ ਲਾ ਸਕਦਾ ਏ। ਹੁਨਰ ਦੇ ਅੰਦਰ ਜੋਸ਼, ਹੋਸ਼ ਤੇ ਹਿੰਮਤ ਹੋਵੇ ਜਿੱਤਣ ਦੀ, ਕੋਈ ਅੰਗਹੀਣ ਵੀ ਮੰਜ਼ਿਲ ਤੇ ਤਖਤੀ ਲਾ ਸਕਦਾ ਏ। ਤੇ ਅਖੀਰ ਤੇ ਫੇਰ ਕਾਲੀਧਾਰ ਬਟਾਲੀਅਨ ਦੇ ਸੂਰਵੀਰ ਯੋਧਿਆਂ ਨੂੰ ਬਹੁਤ ਸਾਰੀਆਂ ਦੁਆਵਾਂ ਕਿ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ। ਬਹੁਤ ਸਤਿਕਾਰ।